ਕੀ ਤੁਹਾਡੇ ਨਾਲ ਕਦੇ ਅਜਿਹਾ ਹੋਇਆ ਹੈ ਕਿ ਕੁਝ ਮਿੱਠਾ ਖਾਣ ਤੋਂ ਬਾਅਦ ਤੁਸੀਂ ਕੌਫੀ ਜਾਂ ਫਿਰ ਚਾਹ ਦਾ ਸੇਵਨ ਕੀਤਾ ਹੋਵੇ ਤੇ ਉਹ ਤੁਹਾਨੂੰ ਫਿੱਕੀ ਲੱਗੀ? ਜੇਕਰ ਹਾਂ, ਤੇ ਕਦੇ ਤੁਸੀਂ ਇਸ ਦੇ ਪਿੱਛੇ ਦਾ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਹੈ? ਅੱਜ ਦੇ ਇਸ ਖਾਸ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗੀ ਕਿ ਮਿੱਠਾ ਖਾਣ ਤੋਂ ਬਾਅਦ ਆਖਿਰਕਾਰ ਕੌਫੀ ਜਾਂ ਫਿਰ ਚਾਹ ਸਾਨੂੰ ਫਿੱਕੀ ਕਿਉਂ ਲੱਗਦੀ ਹੈ। ਜਾਣਕਾਰੀ ਇਹੀ ਸਾਹਮਣੇ ਆਉਂਦੀ ਹੈ ਕਿ ਮਿੱਠਾ ਖਾਣ ਤੋਂ ਬਾਅਦ ਚਾਹ ਜਾਂ ਫਿਰ ਕੌਫੀ ਸਾਨੂੰ ਫਿੱਕੀ ਲੱਗਣ ਲੱਗ ਜਾਂਦੀ ਹੈ ਕਿਉਂਕਿ ਸਾਡੀ ਜੀਭ ਦਾ ਟੇਸਟ ਬਡ ਬਹੁਤ ਸਮੇਂ ਤੱਕ ਮਿੱਠਾ ਬਣਿਆ ਰਹਿੰਦਾ ਹੈ। ਜਦੋਂ ਅਸੀਂ ਬਹੁਤ ਮਿੱਠਾ ਖਾਂਦੇ ਹਾਂ ਤਾਂ ਦਿਮਾਗ ਉਸ ਲਗਾਤਾਰ ਮਿੱਠੇ ਸਵਾਦ ਦਾ ਆਦੀ ਹੋ ਜਾਂਦਾ ਹੈ, ਉਸ ਨੂੰ ਅਣਦੇਖਾ ਕਰ ਦਿੰਦਾ ਹੈ। ਤੇ ਨਾਲ ਹੀ ਨਾਲ ਇਹ ਵੀ ਦੱਸਿਆ ਜਾਂਦਾ ਹੈ ਕਿ ਥੋੜੇ ਸਮੇਂ ਬਾਅਦ ਜਦੋਂ ਜੀਭ ਅਤੇ ਇੰਦਰੀਆਂ ਨੂੰ ਆਰਾਮ ਮਿਲਦਾ ਹੈ ਤਾਂ ਦਿਮਾਗ ਮੁੜ ਆਪਣੀ ਖਾਸ ਹਾਲਤ 'ਚ ਆ ਜਾਂਦਾ ਹੈ। ਇਸੇ ਦੇ ਲਈ ਕੁਝ ਦੇਰ ਬਾਅਦ ਪੀਤੀ ਚਾਹ ਜਾਂ ਫਿਰ ਕੌਫੀ ਸਾਨੂੰ ਫਿਰ ਤੋਂ ਮਿੱਠੀ ਲੱਗਣ ਲੱਗ ਜਾਂਦੀ ਹੈ। ਸਧਾਰਨ ਸ਼ਬਦਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਮਿਠਾਈਆਂ ਖਾਣ ਤੋਂ ਬਾਅਦ ਚਾਹ ਜਾਂ ਫਿਰ ਕੌਫੀ ਫਿੱਕੀ ਇਸ ਲਈ ਲੱਗਦੀ ਹੈ ਕਿਉਂਕਿ ਸਾਡਾ ਦਿਮਾਗ ਲਗਾਤਾਰ ਮਿਲ ਰਹੇ ਮਿੱਠੇ ਸੰਕੇਤਾਂ ਨੂੰ ਅਣਦੇਖਾ ਕਰਦਾ ਰਹਿੰਦਾ ਹੈ। ਜਦ ਅਸੀਂ ਜ਼ਿਆਦਾ ਮਿੱਠਾ ਖਾਂਦੇ ਹਾਂ ਤੇ ਉਹ ਕਾਫੀ ਸਮੇਂ ਤੱਕ ਸਾਡੀ ਜੀਭ ਦੇ ਸਵਾਦ ਤੇ ਬੈਠਾ ਰਹਿੰਦਾ ਹੈ ਤੇ ਸਾਡਾ ਦਿਮਾਗ ਬਾਕੀ ਸਭ ਚੀਜ਼ਾਂ ਨੂੰ ਅਣਦੇਖਾ ਕਰ ਦਿੰਦਾ ਹੈ ਤੇ ਉਸ ਮਿੱਠੇ ਸਵਾਦ ਦੇ ਵੱਲ ਧਿਆਨ ਕੇਂਦਰਿਤ ਕਰਦਾ ਹੈ, ਜਿਸ ਕਾਰਨ ਸਾਨੂੰ ਚਾਹ ਜਾਂ ਫਿਰ ਕੌਫੀ ਫਿੱਕੀ ਲੱਗਦੀ ਹੈ।